ਅੱਜ ਪਿੰਡ ਖਿਆਲਾ ਕਲਾਂ ਤੋਂ, ਜੋ ਕਿ ਇੱਧਰ ਹੜ੍ਹਮਾਰੀ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੋਇਆ ਹੈ, ਉਸ ਦੀ ਖਾਤਰ ਸਾਡੇ ਨਗਰ ਵਿੱਚੋਂ ਸਾਰੇ ਹੀ ਨੌਜਵਾਨ ਵੀਰ, ਬਜ਼ੁਰਗ ਤੇ ਹੋਰ ਸਾਰੇ ਪਿੰਡ ਵਾਸੀ ਬੜੇ ਤਨ ਮਨ ਨਾਲ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਪਿੰਡ ਦੇ ਵਿੱਚੋਂ ਸਾਰਾ ਕੁਝ ਇਕੱਠਾ ਕਰ ਰਹੇ ਨੇਗੇ ਤੇ ਪਿੰਡ ਵਾਸੀ ਵੀ ਬੜੇ ਹੀ ਮਾਣ ਤੇ ਸਤਿਕਾਰ ਦੇ ਨਾਲ ਇਹਨਾਂ ਨੌਜਵਾਨਾਂ ਨੂੰ ਜਿਹੜਾ ਬਣਦਾ ਫੰਡ ਦੇ ਰਹੇ ਨੇ, ਕਿਉਂਕਿ ਇਹ ਕੁਦਰਤੀ ਆਫਤ ਹੈ। ਕੁਛ ਤਾਂ ਕੁਦਰਤੀ ਆਫਤ ਹੈ ਤੇ ਕੁਛ ਜਿਹੜੀ ਸਰਕਾਰਾਂ ਦੀ ਹੈ, ਜਿਹੜੀ ਅਣਗਹਿਲੀ ਹੈ, ਸਰਕਾਰਾਂ ਦੀ ਜਿਹੜੀ ਘਟੀਆ ਸੋਚ ਹੈ, ਉਸ ਦੇ ਕਾਰਨ ਇਹ ਕਹਿਰ ਵਾਪਰਿਆ। ਪਰ ਅਸੀਂ ਉਹਨਾਂ ਵੀਰਾਂ ਨੂੰ, ਉਹਨਾਂ ਨਗਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਮਾਲਵਾ ਏਰੀਆ ਜਿਹੜਾ ਉਹ ਤੁਹਾਡੇ ਹਰ ਵਕਤ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇਗਾ ਤੇ ਜਿਹੜੀ ਇਹ ਕੁਦਰਤੀ ਆਫਤ ਹੈ, ਇਹਦੇ ਨਾਲ ਨਜਿੱਠਣ ਦੇ ਲਈ ਅਸੀਂ ਤੁਹਾਡੀ ਤਨ ਮਨ ਧਨ ਤੇ ਰਾਸ਼ਨ ਦੇ ਨਾਲ ਵੱਧ ਤੋਂ ਵੱਧ ਸੇਵਾ ਕਰਾਂਗੇ। ਜਦੋਂ ਵੀ ਤੁਹਾਨੂੰ ਲੋੜ ਪਈ ਤੇ ਅਸੀਂ ਤੁਹਾਡੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।